ਅਤੇ ਹੁਣ ਖਬਰਾਂ ਵਿਸਥਾਰ ਨਾਲ। ਅੰਮ੍ਰਿਤਸਰ ਵਿਖੇ ਨਿਯੁਕਤੀ ਵੰਡ ਸਮਾਰੋਹ ਵਿੱਚ ਨੌਜਵਾਨਾਂ ਨੂੰ ਰੋਜ਼ਗਾਰ ਦੇਣ ਦੀ ਮੁਹਿੰਮ ਨੂੰ ਜਾਰੀ ਰੱਖਦਿਆਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਾਬ ਰਾਜ ਬਿਜਲੀ ਨਿਗਮ ਵਿੱਚ ਭਰਤੀ ਹੋਏ 2105 ਨੌਜਵਾਨਾਂ ਨੂੰ ਸਰਕਾਰੀ ਨੌਕਰੀਆਂ ਲਈ ਨਿਯੁਕਤੀ ਪੱਤਰ ਸੌਂਪੇ, ਜਿਸ ਨਾਲ ਹੁਣ ਤੱਕ ਨੌਜਵਾਨਾਂ ਨੂੰ 58,962 ਸਰਕਾਰੀ ਨੌਕਰੀਆਂ ਹਾਸਲ ਹੋ ਚੁੱਕੀਆਂ ਹਨ। ਇਸ ਦੇ ਸੰਬੰਧ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ 58,962 ਸਰਕਾਰੀ ਨੌਕਰੀਆਂ ਇਮਾਨਦਾਰੀ ਨਾਲ ਦਿੱਤੀਆਂ ਗਈਆਂ ਹਨ। ਹੁਣ ਨੌਜਵਾਨ ਆਪਣੀ ਨੌਕਰੀ ਇਮਾਨਦਾਰੀ ਨਾਲ ਨਿਭਾਉਣ। ਉਹਨਾਂ ਕਿਹਾ ਕਿ ਨੌਜਵਾਨ ਮੇਰੀ ਤਾਕਤ ਹਨ, ਵਿਰੋਧੀਆਂ ਦੀ ਮੈਨੂੰ ਕੋਈ ਪਰਵਾਹ ਨਹੀਂ ਹੈ। ਉਹਨਾਂ ਕਿਹਾ ਕਿ ਪੰਜਾਬ ਦੇ ਮਾਮਲਿਆਂ ਵਿੱਚ ਕੇਂਦਰ ਸਰਕਾਰ ਵੱਲੋਂ ਦਖਲਅੰਦਾਜ਼ੀ ਨਹੀਂ ਕੀਤੀ ਜਾਣੀ ਚਾਹੀਦੀ।
ਮੁਬਾਰਕਾਂ ਸਾਰਿਆਂ ਨੂੰ ਅੱਜ ਦੇ ਇਸ ਬਹੁਤ ਖੁਸ਼ੀ ਦੇ ਮੌਕੇ ਤੇ। ਸ੍ਰੀ ਗੁਰੂ ਰਾਮਦਾਸ ਜੀ ਦੀ ਧਰਤੀ, ਸ੍ਰੀ ਅੰਮ੍ਰਿਤਸਰ ਸਾਹਿਬ ਪਵਿੱਤਰ ਧਰਤੀ ਤੇ ਦਿਨ ਵੀ ਸਾਡੇ ਪਵਿੱਤਰ ਚੱਲ ਰਹੇ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਵਾਲੇ। ਅੱਜ ਤੁਹਾਡਾ ਇੱਥੇ ਇੱਕ ਬਹੁਤ ਹੀ ਖੁਸ਼ੀ ਦੇ ਮੌਕੇ ਤੇ ਪਹੁੰਚਣਾ, ਤੁਹਾਡਾ ਚੱਲਿਆ ਹੋਇਆ ਇੱਕ ਕਦਮ ਸਿਰ ਮੱਥੇ। ਜਦੋਂ ਵੀ ਤੁਸੀਂ ਕਿਸੇ ਸਿਸਟਮ ਨੂੰ ਬਦਲਣ ਦੀ ਕੋਸ਼ਿਸ਼ ਕਰਦੇ ਹੋ ਜਾਂ ਤੁਸੀਂ ਕਿਸੇ ਸਿਸਟਮ ਨੂੰ ਬਦਲਣ ਦੀ ਗੱਲ ਕਰਦੇ ਹੋ, ਤਾਂ ਉਹ ਸਿਸਟਮ ਦੇ ਜਿਹੜੇ ਬੈਨੀਫੀਸ਼ੀਅਰੀ ਨੇ, ਉਹ ਸਿਸਟਮ ਦੇ ਜਿਹੜੇ ਲਾਭਪਾਤਰੀ ਨੇ, ਉਹ ਹਮੇਸ਼ਾ ਬਾਉਂਸ ਬੈਕ ਕਰਦੇ ਆ ਕਿ ਐਦਾਂ ਕਿਵੇਂ ਹੋ ਜੂ, ਐਂ ਕਿਵੇਂ ਬਦਲ ਦੋਗੇ ਸਿਸਟਮ ਤੁਸੀਂ? ਕਿਉਂਕਿ ਉਹ ਫਾਇਦਾ ਲੈ ਰਹੇ ਹੁੰਦੇ ਉਸ ਸਿਸਟਮ ਦਾ। ਤੇ ਜਿਹੜਾ ਬੰਦਾ ਆਲੋਚਨਾ ਦਾ ਪਾਤਰ ਬਣ ਜਾਂਦਾ ਹੈ, ਉਹ ਸਿਸਟਮ ਨੂੰ ਬਦਲਣ ਦੀ ਕੋਸ਼ਿਸ਼ ਕਰ ਰਿਹਾ ਹੁੰਦਾ ਹੈ ਕਿ ਜੀ ਕਰਪਸ਼ਨ ਨਹੀਂ ਹੋਣੀ ਚਾਹੀਦੀ, ਬਿਨਾਂ ਕੈਸ਼ ਤੋਂ, ਬਿਨਾਂ ਫਰਮਾਇਸ਼ ਤੋਂ ਨੌਕਰੀ ਮਿਲਣੀ ਚਾਹੀਦੀ ਹੈ। ਤਾਂ ਜਿਹੜੇ ਹੁਣ ਕੈਸ਼ ਲੈਂਦੇ ਰਹੇ ਨੇ, ਉਹ ਬਾਉਂਸ ਬੈਕ ਕਰਨਗੇ, ਐਂ ਕਿਵੇਂ ਹੋ ਜਾਊਗਾ ਜੀ? ਉਹਨਾਂ ਦੀ ਰੋਜੀ ਰੋਟੀ ਮਰਦੀ ਹੈ ਜਾਂ ਉਹਨਾਂ ਦੇ ਕਮਿਸ਼ਨ ਮਰਦੇ ਨੇ, ਉਹਨਾਂ ਦੀ ਲਗਜ਼ਰੀ ਲਾਈਫ ਜਿਹੜੀ ਆ ਉਹਦੇ ਚ ਘਾਟਾ ਆਉਂਦਾ ਹੈ, ਤਾਂ ਹਮੇਸ਼ਾ ਬਾਉਂਸ ਬੈਕ ਕਰਦੇ ਹੋ ਕਿ ਯਾਰ ਪਹਿਲਾਂ ਤਾਂ ਕਿਸੇ ਨੇ ਛੇੜਿਆ ਨਹੀਂ, ਇਹ ਕੌਣ ਆ ਗਏ ਨਵੇਂ ਹੁਣ? ਆਲੋਚਨਾ ਕਰਨਗੇ ਫਿਰ ਉਹ, ਜੇ ਆਪ ਨਹੀਂ ਸਿੱਧੇ ਕਰਨਗੇ ਤਾਂ ਕਿਸੇ ਤੋਂ ਕਰਾਉਣਗੇ। ਤੇ ਆਲੋਚਨਾ ਦਾ ਪਾਤਰ ਕੌਣ ਬਣੂਗਾ? ਜਿਹੜਾ ਉਹ ਸਿਸਟਮ ਨੂੰ ਬਦਲਣ ਦੀ ਕੋਸ਼ਿਸ਼ ਕਰਨ ਵਾਲਿਆਂ ਦਾ ਹੈੱਡ ਹੈ। ਉਹ ਮੇਰਾ ਨਾਂ ਆਊਗਾ ਵਿੱਚ ਉਹਦੇ। ਭਗਵੰਤ ਮਾਨ ਨੂੰ ਗਾਲਾਂ ਕੱਢ ਦੋ। ਮੈਨੂੰ ਬਹੁਤ ਇਸ ਗੱਲ ਦੀ ਖੁਸ਼ੀ ਹੈ ਕਿ ਤੁਹਾਡੇ ਚਿਹਰਿਆਂ ਤੇ ਮੁਸਕਰਾਹਟਾਂ ਨੇ, ਅੱਖਾਂ 'ਚ ਉਮੀਦਾਂ ਨੇ ਕਿ ਕੁਝ ਕਰਾਂਗੇ ਜ਼ਿੰਦਗੀ 'ਚ, ਆਪਣੇ ਲਈ ਵੀ, ਪਰਿਵਾਰ ਲਈ ਵੀ, ਪੰਜਾਬ ਲਈ ਵੀ।
ਆਬਵੀਅਸਲੀ ਜਦੋਂ ਤੁਸੀਂ ਅੱਛੀ ਜੌਬ ਕਰੋਗੇ ਤਾਂ ਡਿਪਾਰਟਮੈਂਟ ਵੀ ਤੁਹਾਨੂੰ ਐਪਰੀਸ਼ੀਏਟ ਕਰੂਗਾ, ਤੁਹਾਡੀ ਮਹਿਮਾ ਹੋਊਗੀ ਆਲੇ ਦੁਆਲੇ ਇਲਾਕੇ 'ਚ ਕਿ ਕੋਈ ਬੰਦਾ ਆਇਆ ਸੀ ਬਈ, ਆਹ ਕੁਰਸੀ ਤੇ ਬਹਿੰਦਾ ਹੁੰਦਾ ਸੀ। ਡਜ਼ਨਟ ਮੈਟਰ ਕਿ ਤੁਹਾਡੀ ਜੌਬ ਕਿਹੜੀ ਹੈ, ਪਰ ਬਈ ਉਹਨੇ ਬੰਦੇ ਨੇ ਕਿਸੇ ਨੂੰ ਜਵਾਬ ਨਹੀਂ ਦਿੱਤਾ। ਉਹ ਆਪ ਕਹਿੰਦਾ ਹੁੰਦਾ ਸੀ ਵੀ ਬਜ਼ੁਰਗੋ, ਕੀ ਕੰਮ ਹੈ ਮੈਨੂੰ ਦੱਸੋ, ਤੁਸੀਂ ਆਪ ਬੈਠੋ, ਮੈਂ ਕਰਾ ਕੇ ਲਿਆਉਣਾ ਇਹ। ਇਸ ਤਰ੍ਹਾਂ ਦੇ ਵੀ ਮੁਲਾਜ਼ਮ ਪਾਏ ਗਏ ਨੇ ਜਿਨ੍ਹਾਂ ਦਾ ਬਾਅਦ ਦੇ ਵਿੱਚ ਕਈ ਕਈ ਸਾਲ ਉਹਨਾਂ ਦੀਆਂ ਬਦਲੀਆਂ ਤੋਂ ਬਾਅਦ ਜਾਂ ਰਿਟਾਇਰਮੈਂਟ ਤੋਂ ਬਾਅਦ ਕਈ ਕਈ ਸਾਲ ਉਸ ਇਲਾਕੇ 'ਚ ਗੱਲ ਚੱਲਦੀ ਰਹਿੰਦੀ ਹੈ। ਇਹ ਸਿਸਟਮ ਪੰਜਾਬ ਦੇ ਵਿੱਚ ਲਾਗੂ ਕਰਨਾ। ਖਾਣੀਆਂ ਉਹੀ ਦੋ ਰੋਟੀਆਂ ਨੇ, ਕੋਈ ਇਧਰੋਂ ਉਧਰੋਂ ਕਿਸੇ ਦਾ ਹੱਕ ਮਾਰ ਕੇ ਕਮਾਈ ਕਰੋਗੇ, ਉਹਨੇ ਵਧਣਾ ਫੁੱਲਣਾ ਤਾਂ ਹੈ ਨਹੀਂ, ਇੱਥੇ ਹੀ ਨਿਕਲ ਜਾਣੀ ਹੈ। ਚੋਰੀ ਦੇ ਪੁੱਤ ਕਦੇ ਗੱਭਰੂ ਨਹੀਂ ਹੁੰਦੇ। ਸੋ ਜੇ ਦਸਾਂ ਨਹੁੰਆਂ ਦੀ ਕਮਾਈ ਆਪ ਜਿਹੜੀ ਸੰਤੁਸ਼ਟੀ ਨਾਲ ਜੋ ਮਿਲਦੀ ਹੈ, ਉਹਨੂੰ ਖਾ ਕੇ ਵਾਹਿਗੁਰੂ ਦਾ ਨਾਮ ਜਪ ਲਈਏ ਕਿ ਸਾਡੇ ਤਾਂ ਗੁਰੂ ਸਾਹਿਬ ਨੇ ਕਿਹਾ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਜੋ ਸਕੂਨ ਉਸ ਕਮਾਈ ਨਾਲ ਮਿਲਦਾ, ਉਹਦੀ ਕਿਸੇ ਕਰੰਸੀ 'ਚ ਕੋਈ ਕੀਮਤ ਨਹੀਂ ਹੈਗੀ। ਜਿਹੜੇ ਬੇਈਮਾਨੀਆਂ ਕਰਦੇ ਨੇ, ਫॉर the time being ਪੈਸੇ ਵੱਧ ਕਮਾ ਲੈਂਦੇ ਹੋਣਗੇ, ਥੋੜੇ ਚਿਰ ਲਈ ਲਗਜ਼ਰੀ ਲਾਈਫ ਵੀ ਜਿਉ ਲੈਂਦੇ ਹੋਣਗੇ, ਪਰ ਜਦੋਂ ਕਦੇ ਕਿਤੇ ਨਾ ਕਿਤੇ ਕਾਨੂੰਨ ਦਾ ਕੋਈ ਨਾ ਕੋਈ ਹੱਥ ਪੈ ਜਾਂਦਾ, ਫਿਰ ਬਾਅਦ ਦੇ ਵਿੱਚ ਪਛਤਾਵੇ ਰਹਿ ਜਾਂਦੇ ਉਹਨਾਂ ਕੋਲੇ। ਸੋ ਮੈਨੂੰ ਚੰਗਾ ਲੱਗਿਆ ਕਿ ਤੁਹਾਡੇ ਵਿਚਾਰ ਸੁਣ ਕੇ ਕਿ ਤੁਸੀਂ ਪੂਰੇ, ਕਿਉਂਕਿ ਤੁਸੀਂ ਧੱਕੇ ਖਾ ਲਏ ਬਹੁਤ, ਹੁਣ ਜਦੋਂ ਨੌਕਰੀ ਆਈ ਹੈ ਤਾਂ ਇਸ ਨੌਕਰੀ ਨੂੰ ਤੁਸੀਂ ਇਸ ਤਰ੍ਹਾਂ ਬਦਨਾਮੀ ਵਾਸਤੇ ਨਹੀਂ ਵਰਤੋਗੇ, ਇਹਨੂੰ ਆਪਣੇ ਪਰਿਵਾਰ ਦਾ, ਆਪਣੇ ਦੇਸ਼ ਦਾ ਨਾਮ ਉੱਚਾ ਕਰਨ ਵਾਸਤੇ ਇਹਨੂੰ ਇਸਤੇਮਾਲ ਕਰੋਗੇ।